ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ 11 ਨਵੰਬਰ 2025 ਦਿਨ ਮੰਗਲਵਾਰ ਦੀ ਸਲਾਈਡ ਸ਼ੁਰੂ ਕਰ ਰਹੇ ਹਾਂਗੇ। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ ਹੈ, ਕੰਮ ਹੀ ਪੂਜਾ ਹੈ। ਬੇਟਾ, ਬਿਲਕੁਲ ਗੱਲ ਸਹੀ ਹੈਗੀ। ਜੇਕਰ ਬੇਟਾ ਤੁਸੀਂ ਆਪਣਾ ਕੰਮ, ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਕਰਦੇ ਹੋਗੇ, ਤਾਂ ਬੇਟਾ ਤੁਹਾਡਾ ਕੰਮ ਹੀ ਤੁਹਾਡੀ ਪੂਜਾ ਹੈਗੀ। ਜੇਕਰ ਤੁਸੀਂ ਆਪਦੀ ਡਿਊਟੀ, ਆਪਦਾ ਕੰਮ ਇਮਾਨਦਾਰੀ ਦੇ ਨਾਲ ਨਹੀਂ ਕਰਦੇ, ਉਹਦੇ ਵਿੱਚ ਤੁਸੀਂ ਬੇਈਮਾਨੀ ਵਰਤਦੇ ਹੋਗੇ, ਤਾਂ ਬੇਟਾ ਫਿਰ ਤੁਹਾਨੂੰ ਗੁਰਦੁਆਰੇ ਮੰਦਰਾਂ ਜਾਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਨੱਕ ਰਗੜਨ ਦਾ। ਦੇਖੋ ਬੇਟਾ, ਜਿਹੜੀ ਕਰਪਸ਼ਨ ਹੈਗੀ ਉਹ ਇਕੱਲੇ ਪੈਸੇ ਦੀ ਨਹੀਂ ਹੁੰਦੀ। ਕਰਪਸ਼ਨ ਬੇਟਾ ਇਹ ਨਹੀਂ ਹੁੰਦੀ ਵੀ ਤੁਸੀਂ ਪੈਸੇ ਲੈ ਕੇ ਕੰਮ ਕਰਦੇ ਹੋਗੇ। ਜੇਕਰ ਤੁਸੀਂ ਆਪਦੀ ਡਿਊਟੀ, ਆਪਦਾ ਕੰਮ ਪੂਰੀ ਇਮਾਨਦਾਰੀ ਦੇ ਨਾਲ ਨਹੀਂ ਕਰਦੇ, ਜੇਕਰ ਤੁਸੀਂ ਆਪਦੇ ਕੰਮ ਦੇ ਵਿੱਚ ਬੇਈਮਾਨੀ ਕਰਦੇ ਹੋ, ਤਾਂ ਬੇਟਾ ਇਹ ਵੀ ਕਰਪਸ਼ਨ ਹੀ ਹੁੰਦੀ ਹੈਗੀ। ਤਾਂ ਬੇਟਾ ਸਾਨੂੰ ਜੋ ਆਪਣਾ ਕੰਮ ਹੈਗਾ, ਆਪਣੀ ਡਿਊਟੀ ਹੈਗੀ, ਹਮੇਸ਼ਾ ਹੀ ਉਹ ਪੂਰੀ ਇਮਾਨਦਾਰੀ ਦੇ ਨਾਲ ਕਰਨੀ ਚਾਹੀਦੀ ਹੈਗੀ। ਤਾਂ ਬੇਟਾ ਅੱਜ ਦਾ ਪਹਿਲਾ ਪ੍ਰਸ਼ਨ, ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਦਾ ਕੀ ਨਾਂ ਹੈ? ਸਿੱਖਾਂ ਦੇ ਨੌਵੇਂ ਗੁਰੂ ਸਨ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਸੁਪੁੱਤਰ ਕੌਣ ਹਨ? ਤਾਂ ਬੇਟਾ ਇਹਦਾ ਉੱਤਰ ਹੈਗਾ, ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਹਨ। ਬੇਟਾ ਅਗਲਾ ਸਵਾਲ, ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ? ਭਾਰਤ ਦਾ ਰਾਸ਼ਟਰੀ ਜਾਨਵਰ ਕਿਹੜਾ ਹੈ? ਬੇਟਾ ਇਹਦਾ ਉੱਤਰ ਹੈਗਾ ਚੀਤਾ। ਚੀਤਾ। ਉੱਤਰ ਹੈਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ। ਬੇਟਾ ਨੈਕਸਟ, ਬਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬੇਟਾ ਪੂਰੇ ਭਾਰਤ ਦੇ ਵਿੱਚ 14 ਨਵੰਬਰ ਨੂੰ ਬਾਲ ਦਿਵਸ ਮਨਾਇਆ ਜਾਂਦਾ ਹੈਗਾ। ਤਾਂ ਬੇਟਾ ਇਹਦਾ ਉੱਤਰ ਹੈਗਾ 14 ਨਵੰਬਰ, 14 ਨਵੰਬਰ। ਬੇਟਾ ਅਗਲਾ, ਆਖਰੀ ਧੁਨੀ ਆ ਵਾਲੇ ਕੁਝ ਸ਼ਬਦ ਬਣਾਓ। ਬੇਟਾ ਜਿਹੜੇ ਸ਼ਬਦਾਂ ਦੇ ਅਖੀਰ ਦੇ ਵਿੱਚ ਆੜੇ ਕੰਨਾ ਆ ਹੋਵੇ, ਆਪਾਂ ਨੇ ਬੇਟਾ ਉਹ ਸ਼ਬਦ ਬਣਾਉਣੇ ਹੈਗੇ, ਜਿਸ ਤਰ੍ਹਾਂ ਲਿਆ, ਪਿਆ, ਮਿਆ, ਰੀਆ। ਬੇਟਾ ਹੋਰ ਵੀ ਬਹੁਤ ਸ਼ਬਦ ਹਨ ਜਿਹੜੇ ਆਪਾਂ ਬਣਾ ਸਕਦੇ ਹੈਗੇ। ਤਾਂ ਬੇਟਾ ਇਦੋਂ ਅੱਗੇ, ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਤੇ ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ, ਦੋਨਾਂ ਨੂੰ ਜੋੜਨ ਤੇ ਕਿੰਨੀ ਸੰਖਿਆ ਬਣੇਗੀ? ਬੇਟਾ ਦੇਖੋ ਵੀ ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿੰਨੀ ਹੈਗੀ? 99। ਔਰ ਇੱਕ ਅੰਕ ਦੀ ਸਭ ਤੋਂ ਵੱਡੀ ਸੰਖਿਆ ਹੈਗੀ ਹੈ 9। ਬੇਟਾ ਜਦੋਂ ਅਸੀਂ ਇਹਨਾਂ ਨੂੰ ਜੋੜਾਂਗੇ ਤਾਂ ਇਹਦਾ ਉੱਤਰ ਆਵੇਗਾ 108।
ਤਾਂ ਬੇਟਾ, ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਔਰ ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ, ਦੋਨਾਂ ਅੰਕਾਂ ਨੂੰ ਜਦੋਂ ਅਸੀਂ ਜੋੜਾਂਗੇ, ਦੋਨੇ ਸੰਖਿਆਵਾਂ ਨੂੰ ਜੋੜਾਂਗੇ, ਤਾਂ ਬੇਟਾ ਉਹਦਾ ਉੱਤਰ ਆਊਗਾ 108। ਤਾਂ ਬੇਟਾ, ਇਹ ਸਾਡੇ ਅੱਜ ਦੇ ਪੰਜਾਬੀ ਤੋਂ ਜੋ ਪੰਜ ਸਵਾਲ ਸੀ, ਉਹ ਅਸੀਂ ਹੱਲ ਕਰ ਲਏ। ਇਸ ਤੋਂ ਬਾਅਦ ਹੁਣ ਅਸੀਂ ਇੰਗਲਿਸ਼ ਦੇ ਪੰਜ ਵਰਡ ਕਰਾਂਗੇ। ਪਹਿਲਾ ਕੀ ਹੈਗਾ? LIVE, live। ਬੇਟਾ, ਅਸੀਂ ਇਹਨੂੰ ਲਿਵ ਵੀ ਬੋਲਦੇ ਹੈਗੇ, ਲਾਈਵ ਵੀ ਬੋਲਦੇ ਹੈਗੇ। ਬੇਟਾ, ਲਿਵ ਦੇ ਅਨੁਸਾਰ, ਲਿਵ ਦਾ ਮਤਲਬ ਹੁੰਦਾ ਹੈਗਾ ਰਹਿਣਾ ਜਾਂ ਰਹਿਣ ਦਾ ਸਥਾਨ। ਬੇਟਾ, ਜਿਹੜਾ ਹੁੰਦਾ ਲਾਈਵ, ਇਹ ਹੁੰਦਾ ਸਿੱਧਾ ਪ੍ਰਸਾਰਣ, ਸਿੱਧਾ ਪ੍ਰਸਾਰਣ। ਆਪਾਂ ਨਹੀਂ ਕਹਿੰਦੇ ਬੇਟਾ ਵੀ ਅੱਜ ਉਹ ਫੇਸਬੁੱਕ ਤੇ ਲਾਈਵ ਹੋ ਗਿਆ ਜਾਂ YouTube ਤੇ ਲਾਈਵ ਹੋ ਗਿਆ। ਦੇਖੋ ਬੇਟਾ, ਜਿਹੜਾ ਲਾਈਵ ਹੁੰਦਾ ਗਾ, ਉਹ ਹੁੰਦਾ ਸਿੱਧਾ ਪ੍ਰਸਾਰਣ ਦਿਖਾਉਣਾ। ਜਿਹੜਾ ਹੁੰਦਾ ਲਿਵ, ਉਹ ਹੁੰਦਾ ਵੀ ਕਿਸੇ ਥਾਂ ਤੇ ਰਹਿਣਾ ਜਾਂ ਰਹਿਣ ਦਾ ਸਥਾਨ। ਬੇਟਾ, ਨੈਕਸਟ, LIKE, like. ਬੇਟਾ, ਲਾਈਕ ਹੁੰਦਾ ਪਸੰਦ ਕਰਨਾ। ਆਪਾਂ ਨਹੀਂ ਕਹਿੰਦੇ ਵੀ ਉਹ ਮੈਂ ਉਸ ਚੀਜ਼ ਨੂੰ ਮੈਂ ਲਾਈਕ ਕਰਦਾ ਗਾ, ਠੀਕ ਆ, ਉਹ ਮੈਨੂੰ ਚੀਜ਼ ਲਾਈਕ ਹੈਗੀ, ਉਹ ਚੀਜ਼ ਵਧੀਆ ਹੁੰਦੀ ਹੈਗੀ। ਤਾਂ ਪੁੱਤਰ, ਲਾਈਕ ਹੁੰਦਾ ਕੋਈ ਚੀਜ਼ ਨੂੰ ਪਸੰਦ ਕਰਨਾ। ਤਾਂ ਬੇਟਾ, ਅੱਗੇ ਨੈਕਸਟ, COOK, cook. ਬੇਟਾ, ਕੁੱਕ ਹੁੰਦਾ ਪਕਾਉਣਾ ਜਾਂ ਖਾਣਾ ਬਣਾਉਣਾ। ਬੇਟਾ, ਨੈਕਸਟ, HELP। ਬੇਟਾ, ਹੈਲਪ ਹੁੰਦਾ ਕਿਸੇ ਦੀ ਮਦਦ ਕਰਨਾ, ਸਹਾਇਤਾ ਕਰਨਾ, ਮਦਦ ਕਰਨਾ ਜਾਂ ਬੇਟਾ ਸਹਾਇਤਾ ਕਰਨਾ। ਬੇਟਾ, ਲਾਸਟ ਤੇ DRINK। ਬੇਟਾ, ਡਰਿੰਕ ਹੁੰਦਾ ਹੈਗਾ ਪਾਣੀ ਪੀਣਾ, ਜੂਸ ਪੀਣਾ, ਚਾਹ ਪੀਣਾ, ਠੀਕ ਹੈ ਬੇਟਾ, ਕੋਈ ਚੀਜ਼ ਪੀਣਾ। ਜਾਂ ਬੇਟਾ ਕੋਈ ਆਪਾਂ ਕਹਿੰਦੇ ਹਾਂ ਵੀ ਜਿਹੜੀ ਆਪਾਂ ਚੀਜ਼ ਕਹਿੰਦੇ ਹਾਂ ਮਿੱਠੀ ਜਾਂ ਕੋਈ ਪੀਣ ਵਾਲੀ ਚੀਜ਼, ਉਹਨੂੰ ਆਪਾਂ ਡਰਿੰਕ ਬੋਲਦੇ ਹੈਗੇ, ਪੀਣ ਵਾਲੀ ਚੀਜ਼। ਬੇਟਾ, ਇਹ ਆਪਣੀ ਅੱਜ ਦੀ ਸਲਾਈਡ ਪੂਰੀ ਹੋ ਗਈ। ਔਰ ਮੇਰੀ ਸਾਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਉਹ ਜਿਹੜੀ ਸਲਾਈਡ ਦੀ ਵੀਡੀਓ ਹੈਗੀ, ਉਹ ਵੱਖ-ਵੱਖ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਪਾਓ, ਤਾਂ ਜੋ ਬੱਚੇ ਵਧੀਆ ਢੰਗ ਦੇ ਨਾਲ ਵੀਡੀਓ ਨੂੰ ਸੁਣ ਕੇ ਵੀਡੀਓ ਸਿੱਖ ਸਕਣ। ਔਰ ਮੇਰੀ ਬੱਚਿਆਂ ਨੂੰ ਬੇਨਤੀ ਹੈਗੀ ਕਿ ਇਹ ਵੀਡੀਓ ਦੇਖ ਕੇ, ਸੁਣ ਕੇ ਜਿਹੜੇ ਇਹਦੇ ਵਿੱਚ ਪੰਜਾਬੀ ਦੇ ਸਵਾਲ ਆ, ਉਹ ਵੀ ਯਾਦ ਕਰਨੇ ਹੈਗੇ, ਔਰ ਜੋ ਆਪਾਂ ਨੇ ਇੰਗਲਿਸ਼ ਦੇ ਵਰਡ ਕੀਤੇ ਆ, ਉਹ ਵੀ ਕੱਲ੍ਹ ਨੂੰ ਯਾਦ ਕਰਕੇ ਆਉਣੇ ਹੈਗੇ। ਔਰ ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਇਹ ਸਲਾਈਡ ਸੁਣੀ ਜਾਵੇਗੀ। ਬਹੁਤ ਬਹੁਤ ਧੰਨਵਾਦ।